ਬੜਾ ਵਧੀਆ ਲੱਗਿਆ ਬੱਚਿਆਂ ਨੇ ਮੈਨੂੰ ਡੈਮੋ ਦਿਖਾਏ ਆਪਣੇ ਆਪਣੇ ਕਿ ਅਸੀਂ ਕੀ ਕਰਾਂਗੇ ਸਾਇੰਸ ਦੇ ਵਿੱਚ ਕੀ ਕਰਾਂਗੇ ਅਸੀਂ ਆਰਟ ਦੇ ਵਿੱਚ ਕੀ ਕਰਾਂਗੇ ਅਸੀਂ ਫਿਜ਼ਿਕਸ 'ਚ ਕੀ ਕਰਾਂਗੇ ਕੈਮਿਸਟਰੀ 'ਚ ਕੀ ਕਰਾਂ ਕਮਾਲ ਮਤਲਬ ਹੈਰਾਨੀ ਵਾਲੀ ਗੱਲ ਸਰਕਾਰੀ ਸਕੂਲਾਂ 'ਚ ਪਹਿਲਾਂ ਕਦੇ ਇਦਾਂ ਦੀਆਂ ਗੱਲਾਂ ਨਹੀਂ ਚੱਲੀਆਂ ਸੀ ਪੰਜਾਬ ਸਰਕਾਰ ਸਰਕਾਰੀ ਸਕੂਲਾਂ ਦੀ ਨੁਹਾਰ ਬਦਲ ਰਹੀ ਹੈ ਸੂਬੇ ਦੇ 23 ਜ਼ਿਲ੍ਹਿਆਂ 'ਚ 118 ਸਕੂਲ ਆਫ ਐਮੀਨੈਂਸ ਖੋਲੇ ਜਾ ਰਹੇ ਨੇ ਜੋ ਸਿੱਖਿਆ ਕ੍ਰਾਂਤੀ 'ਚ ਮੋਹਰੀ ਸਾਬਿਤ ਹੋ ਰਹੇ ਹਨ ਸਰਕਾਰੀ ਸਕੂਲਾਂ ਦੇ ਵਿਦਿਆਰਥੀ ਸਕੂਲਾਂ 'ਚ ਮਿਲ ਰਹੀਆਂ ਆਧੁਨਿਕ ਸਿੱਖਿਆ ਸਹੂਲਤਾਂ ਦੇ ਕਾਰਨ ਪਹਿਲਾਂ ਨਾਲੋਂ ਬਿਹਤਰ ਪ੍ਰਦਰਸ਼ਨ ਕਰਨ 'ਚ ਸਫਲ ਰਹੇ ਹਨ ਜਿਸ ਕਰਕੇ ਹੁਣਾਂ ਦੇ ਹੌਸਲਿਆਂ 'ਚ ਵਾਧਾ ਹੋਇਆ ਹੈ ਅਤੇ ਉਹ ਆਪਣੇ ਭਵਿੱਖ ਨੂੰ ਲੈ ਕੇ ਵੀ ਸੁਨਿਸ਼ਚਿਤ ਹੋ ਰਹੇ ਹਨ بڑے ਵੱਡੇ ਵੱਡੇ ਸੁਪਨੇ ਨੇ ਬੱਚਿਆਂ ਦੇ ਮੈਂ ਉਹਨਾਂ ਮਾਪਿਆਂ ਨੂੰ ਵੀ ਵਧਾਈ ਦੇਣਾ ਜਿਨ੍ਹਾਂ ਨੇ ਪ੍ਰਾਈਵੇਟ ਸਕੂਲਾਂ 'ਚੋਂ ਹਟਾ ਕੇ ਆਪਣੇ ਬੱਚੇ ਸਰਕਾਰੀ ਸਕੂਲਾਂ 'ਚ ਲਾਉਣ ਦੀ ਹਿੰਮਤ ਹੈ ਹਿੰਮਤ ਹੀ ਕਹੂੰਗਾ ਮੈਂ ਇਹਨੂੰ ਹਿੰਮਤ ਦਿਖਾਈ ਬੱਚੇ ਬਹੁਤ ਖੁਸ਼ ਨੇ ਕਹਿੰਦੇ ਅਸੀਂ ਜੇ ਮਾਪਿਆਂ ਨੇ ਸਾਡੇ 'ਨੇ ਸਾਡੇ 'ਤੇ ਯਕੀਨ ਕੀਤਾ ਤਾਂ ਅਸੀਂ ਉਸ ਯਕੀਨ ਨੂੰ ਵਿਸ਼ਵਾਸ ਦੇ ਵਿੱਚ ਤੇ ਤਰੱਕੀ ਦੇ ਵਿੱਚ ਬਦਲ ਕੇ ਦਿਖਾਵਾਂਗੇ ਜਿਹੜਾ ਹੈ ਪਾਣੀਆਂ ਦਾ ਹੀ ਦੇਸ਼ ਹੈ ਪਾਣੀਆਂ ਦੀ ਧਰਤੀ ਆ ਪਰ ਜਦੋਂ ਅ ਗਰਮੀਆਂ ਆਉਂਦੀਆਂ ਤੇ ਉਦੋਂ ਪਾਣੀ ਦੇ ਨੂੰ ਮੰਗਣ ਵਾਲੇ ਸਾਰੇ ਸਟੇਟ ਆ ਜਾਂਦੇ ਆ ਅ ਹਰਿਆਣਾ ਆ ਜਾਂਦਾ ਰਾਜਸਥਾਨ ਆ ਜਾਂਦਾ ਪਰ ਜਦੋਂ ਆਹ ਦਿਨ ਆਉਂਦੇ ਆ ਪਾਣੀ ਵਾਧੂ ਹੁੰਦਾ ਉਸ ਵੇਲੇ ਜਿਹੜਾ ਹੈਗਾ ਕੋਈ ਵੀ ਪੰਜਾਬ ਵੱਲ ਨੂੰ ਮੂੰਹ ਨਹੀਂ ਕਰਦਾ ਇਸ ਵੇਲੇ ਪੰਜਾਬ ਦੇ ਕਾਫੀ ਜਿਹੜੇ ਹੈਗੇ ਆ ਏਰੀਏ ਦੇ ਵਿੱਚ ਖਾਸ ਕਰਕੇ ਸultanpur ਏਰੀਆ ਫirozpur ਏਰੀਆ ਆ ਫਾਜਲਗਾ ਧਿੱਕਰ ਜਿਹੜਾ ਹੈਗਾ ਕਾਫੀ ਪਾਣੀ ਜਿਹੜਾ ਹੈਗਾ ਓਵਰ ਹੋਇਆ ਜਿਹਦੇ ਨਾਲ ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਇਸ ਵੇਲੇ ਡੁੱਬੀਆਂ ਹੋਈਆਂ ਬਹੁਤ ਵੱਡਾ ਨੁਕਸਾਨ ਜਿਹੜਾ ਹੈਗਾ ਹੋ ਰਿਹਾ ਸਰ ਰਾਤ ਬਚਾਅ ਕਾਰਜ ਕਿਸ ਤਰ੍ਹਾਂ ਕੇ ਕੀ ਜਾ ਰਹੇ ਕਿਉਂਕਿ ਇਹ ਤਸਵੀਰਾਂ ਵਿੱਚ ਇਸ ਤਰ੍ਹਾਂ ਦੇਖਾ ਆਪ ਖੁਦ ਵਹਾਂ ਪਰ ਜਾ ਕੇ ਜੋ ਹੈ ਮੁਆਲਨਾ ਕਰ ਰਹੇ ਹੈ ਕਿਸ ਤਰ੍ਹਾਂ ਕੇ ਅਗਰ ਕਿਉਂਕਿ ਜਿਹੜਾ ਸੁਲਤਾਨਪੁਰ ਉਹ ਸਾਡੇ ਨੇੜੇ ਆ ਲੋਹੀਆਂ ਵੀ ਸਾਡੇ ਨੇੜੇ ਆ ਪਿਛਲੀ ਵਾਰੀ ਜਿਹੜੇ ਜ਼ਿਆਦਾ ਪਾਣੀ ਸਤਲੁਜ ਦੇ ਵਿੱਚ ਸੀਗਾ ਇਤ ਕੀ ਜਿਹੜਾ ਪਾਣੀ ਐ ਬਿਆਸ ਦੇ ਵਿੱਚ ਪਰ ਉਥੇ ਜਿਹੜੇ ਹੈਗੇ ਆ ਜ਼ਿਮੀਂਦਾਰ ਜਿਹੜੇ ਇੱਕ ਪਿੰਡ ਆ 17 ਕ ਪਿੰਡਾਂ ਦੀ ਬਿਆਲੀ ਆਉਂਦੀ ਹੈ तकरीबन ਸਾਢੇ ਇੱਕ 500 ਘਰ ਆ ਉਥੇ ਤੇ ਉਹ ਉਹਨੂੰ ਟਾਪੂ ਨੂੰ ਮਾ ਜਿਹਦਾ ਜਿਹੜਾ ਹੈਗਾ ਚਾਰ ਸ਼ਮੇਰੇ ਉਹਦੇ ਦਰਿਆ ਪੈਂਦਾ ਉਹ ਸਾਰੇ ਦੇ ਵਿੱਚ ਪਾਣੀ ਫਿਰ ਗਿਆ ਜਿਹਦੇ ਵਿੱਚ ਕਾਫੀ ਹਾਲਾਤ ਜਿਹੜੇ ਹੈਗੇ ਆ ਉਹਨਾਂ ਦੇ ਮਾੜੇ ਆ ਪਰ ਉਹਦੇ ਨਾਲ ਥੋੜਾ ਏਰੀਆ ਜੇ 35 ਕ ਪਿੰਡਾ ਜਿਹੜੇ ਉਹ ਆਪਣੇ ਉਹ ਪਾਣੀ ਬੰਨ ਹਜੇ ਨਹੀਂ ਟੁੱਟਾ ਉਦੇ ਉਤੇ ਜਿਹੜੇ ਸੇਵਾਦਾਰ ਆ ਜਿਹੜੀ ਸੰਗਤ ਉਹ ਲੱਗੀ ਹੋਈ ਹੈ ਵੀ ਉਹ ਵੱਜਵੇ ਏਰੀਆ ਪਰ ਜੇ ਹੁਣ بارشਾਂ ਘਟ ਜਾਂਦੀਆਂ ਤੇ ਬਚਾਅ ਹੋ ਸਕਦਾ ਜੇਕਰ بارشਾਂ ਹੋਰ ਹੋ ਜਾਣ ਜਾਂ ਡੈਮ ਤੋਂ ਪਾਣੀ ਛੜਨਾ ਪਵੇ ਫਿਰ ਬਹੁਤ ਹੋਰ ਨੁਕਸਾਨ ਵੱਧ ਸਕਦਾ ਹਜੇ ਜਿਹੜਾ ਹੈਗਾ ਕਾਫੀ ਜਿਹੜਾ ਜਿੱਥੇ ਪਾਣੀ ਆ ਗਿਆ ਉਥੇ ਤਾਂ ਪ੍ਰੋਬਲਮ ਹੈਗੀ ਹੈਗੀ ਕੁਝ ਏਰੀਆ ਹਜੇ ਜਿਹੜਾ ਹੈਗਾ ਦਰਿਆ ਸਤਲੁਜ ਪਾਣੀ ਘਟ ਹੋਣ ਕਰਕੇ ਬਚਾਅ ਹੋਇਆ ਹੋਇਆ ਥੋੜਾ ਸਰ ਸਰਕਾਰ ਕੋ ਧਿਆਨ ਦੇਣੇ ਦੀ ਜ਼ਰੂਰਤ ਹੈ ਕਿਉਂਕਿ ਲਗਾਤਾਰ ਹਰ ਸਾਲ ਕੀ ਪਿਛਲੇ 3 ਸਾਲਾਂ ਤੋਂ ਲਗਾਤਾਰ ਪੰਜਾਬ ਕੀ ਹਾਲਾਤ ਇਸ ਤਰ੍ਹਾਂ ਦੇ ਤੇ ਆਪਨੇ ਤੋਂ ਖੁਦ ਦੇਖੇ ਹੈ ਕਿਉਂਕਿ ਆਪ ਲਗਾਤਾਰ ਸੇਵਾਵਾਂ ਮੇ ਲੱਗੇ ਹੋਏ ਤੁਸੀਂ ਨਹੀਂ ਸਰਕਾਰ ਕਰ ਰਹੀ ਹੈ ਕਿ ਜਦੋਂ ਪਾਣੀ ਆ ਜਾਂਦਾ ਬਾਰਸ਼ਾ ਵਧ ਹੋ ਜਾਂਦੀਆਂ ਫਿਰ ਉਥੇ ਰਾਹਤ ਆ ਉਹਨਾਂ ਦੇ ਤੁਹ ਡਾਕਟਰੀ ਸਹਾਤਾ ਉਹਨਾਂ ਲਈ ਜੋ ਜਿਹੜਾ ਹੈ ਰਾਸ਼ਨ ਬਾਣੀ ਜਾਂ ਹੋਰ ਉੱਥੇ ਜਿੱਥੇ ਸਰਕਾਰ ਸਹਾਤਾ ਕਰ ਰਹੀ ਹੈ ਉੱਥੇ ਸਮਾਜ ਸੇਵੀ ਜਥੇਬੰਦੀਆਂ ਵੀ ਬਹੁਤ ਵੱਡਾ ਯੋਗਦਾਨ ਕਿਉਂਕਿ ਪੰਜਾਬ ਦੇ ਲੋਕ ਇਹੋ ਜਿਹੇ ਆ ਜੇ ਕਿਸੇ ਦੇ ਉੱਤੇ ਛੋਟਾ ਮੋਟਾ ਵੀ ਜੜੀ ਕੋਈ ਗੱਲ ਇਹੋ ਜੀ ਦੀ ਦੀ ਹੈਲਪ ਦੀ ਲੋੜ ਉੱਥੇ ਜਿਹੜੀ ਹੈਗੀ ਹਰ ਇੱਕ ਬਾਹ ਫੜਨ ਨੂੰ ਤਿਆਰ ਹੋ ਜਾਂਦਾ ਹੈ ਤਾਂ ਬਹੁਤ ਵੱਡੀ ਜੜੀ ਅਗੇ ਸੰਗਤ ਉੱਥੇ ਸੇਵਾ ਤੇ ਲੱਗੀ ਹੋਈ ਸਰ ਵਹੀਂ ਸਪਈਆ ਕਿੰਨਾ ਨੁਕਸਾਨ ਆਪ ਮੰਨਦੇ ਬਹੁਤ ਵੱਡਾ ਨੁਕਸਾਨ ਅਸੀਂ ਤਾਂ ਚੀਰਮੈਨ ਸਾਹਿਬ ਨੂੰ ਲੈਟਰ ਵੀ ਲਿਖਿਆ ਸੀਗਾ ਕਿ ਜੋ ਵੀ ਸੰਸਦ ਆਉਂਦੇ ਆ ਉਹਨਾਂ ਦੇ ਕੋਲ ਇਹ ਹੀ ਹੁੰਦਾ ਕਿ ਉਹਨਾਂ ਨੇ ਆਣ ਕੇ ਜਿਹੜਾ ਸੰਸਦ ਦੇ ਵਿੱਚ ਮੁੱਦੇ ਉਠਾਉਣੇ ਜਿਵੇਂ ਕਿ ਜ਼ੀਰੋ ਆਵਰਾ ਕੁਐਸਚਨ ਆਵਰਾ ਸਪੈਸ਼ਲ ਮੈਂਸ਼ਨ ਇਹ ਹਰ ਇੱਕ ਸੰਸਦ ਮੈਂਬਰ ਦੇ ਵਾਸਤੇ ਮੌਕਾ ਹੁੰਦਾ ਪਰ ਜਦੋਂ ਸੰਸਦ ਨਹੀਂ ਚੱਲਦੀ ਉਹ ਸਾਰੇ ਸਾਡੇ ਸਟੇਟ ਦੇ issues ਜਿਹੜੇ ਆਗੇ ਅਸੀਂ ਸੈਂਟਰ ਤੇ ਸਾਹਮਣੇ ਰੱਖੇ ਹੁੰਦੇ ਆ ਉਹ ਸਾਰੇ issues ਉਸੇ ਤਰ੍ਹਾਂ ਹੀ ਰਹਿ ਜਾਂਦੇ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਕਿਸਾਨਾਂ ਦੀ ਐਮਐਸਪੀ ਦਾ ਮੁੱਦਾ ਜਿਸੇ ਤਰ੍ਹਾਂ ਹੀ ਜਿਹੜੇ ਹੋਰ ਪ੍ਰਿਆਵਰਣ ਦਾ ਮੁੱਦਾ ਸਾਡੇ ਬੱਚੇ ਬਾਹਰ ਜਿਹੜੇ ਆ ਉਹ ਰੋਲਦੇ ਜਾਂ ਜਿਸ ਤਰ੍ਹਾਂ ਦਾ ਠੱਗਾਂ ਦੇ ਏਜੰਟ ਜਿਹੜੇ ਹੈਗੇ ਉਹ ਬੱਚਿਆਂ ਦਾ ਨੂੰ ਬਾਹਰ ਲਗਾ ਕੇ ਉਹਨਾਂ ਦਾ ਸ਼ੋਸ਼ਣ ਕਰ ਰਹੇ ਆ ਕਾਫੀ ਮੁੱਦੇ ਜਿਹੜੇ ਸਿਗੇ ਸੀ ਅ ਕੁਐਸਚਨ ਉਹ ਵੀ ਲਾਏ ਸੀਗੇ ਜਿਹੜਾ ਜ਼ੀਰੋ ਓਵਰ ਦੇ ਵਿੱਚ ਵੀ ਸਾਡਾ ਲੱਗਿਆ ਵੀ ਦੋ ਵਾਰੀ ਪਰ ਸੰਸਦ ਹੀ ਨਹੀਂ ਚੱਲੀ ਇਸ ਕਰਕੇ ਉਹ ਸਾਰਿਆਂ ਤੋਂ ਅ ਅਸੀਂ ਮਨ ਨੂੰ ਦੁੱਖਾ ਕਿ ਇਹ ਸੈਸਨ ਦੇ ਵਿੱਚ ਅ ਅਸੀਂ ਕੁਝ ਵੀ ਬੋਲ ਨਹੀਂ ਪਾਏ ਜਿਹੜਾ ਕਿ ਬੇਅਰਥ ਜਿਹੜਾ ਹੈ ਗੱਲ ਲੰਘ ਗਿਆ ਕਿ ਸਰ ਜਨਤਾ ਦਾ ਨੁਕਸਾਨ ਹੁੰਦਾ ਹੈ ਇਸ ਤਰੀਕੇ ਨਾਲ ਕਿ ਜਿਹੜਾ ਪੈਸਾ ਸੰਸਦਾਂ ਨੂੰ ਤਨਖਾਹਾਂ ਮਿਲਦੀਆਂ ਜੋ ਇੱਥੇ ਖਰਚ ਹੁੰਦਾ ਇਹ ਲੋਕਾਂ ਦਾ ਪੈਸਾ ਹਰ ਸੰਸਦ ਨੂੰ ਜਿਹੜਾ ਹੈਗਾ ਉਹ ਹਾਜ਼ਰੀ ਦੇ ਪੈਸੇ ਮਿਲਦੇ ਆ ਕੋਠੀਆਂ ਮਿਲੀਆਂ ਹੋਈਆਂ ਕੀ ਕੁਝ ਨਹੀਂ ਮਿਲਦਾ ਤੇ ਜੇਕਰ ਸੰਸਦ ਚੱਲੇ ਹੀ ਨਾ ਫਿਰ ਇਹਦਾ ਕੀ ਅਰਥ ਹੋਇਆ ਸੰਸਦ ਚੱਲਣੀ ਚਾਹੀਦੀ ਹੈ ਕਿਉਂਕਿ ਜਦੋਂ ਵੀ ਸੈਸ਼ਨ ਚੱਲਦਾ ਸਦਾਧਾਰੀ ਦੇ ਵਿਰੋਧੀ ਪਾਰਟੀਆਂ ਦੇ ਸਾਰਿਆਂ ਦੀ ਜੁਆਇੰਟ ਮੀਟਿੰਗਾਂ ਹੁੰਦੀਆਂ ਤੇ ਕਿਉਂਕਿ ਜੇ ਚੋਣ ਦੋਨੋਂ ਹੀ ਸਦਾਧਾਰੀ ਤੇ ਵਿਰੋਧੀ ਦਰ ਫੇਰੀਓ ਸੈਸ਼ਨ ਚੱਲਦਾ ਸੋ ਸਦਾਧਾਰੀ ਵੀ ਨਹੀਂ ਚਾਹੁੰਦੀ ਕਿਉਂਕਿ ਕੁਐਸਚਨ ਸਾਰੇ ਉਹਨਾਂ ਦੇ ਆਉਣੇ ਆ ਸੋ ਜਿਸ ਤਰ੍ਹਾਂ ਸਧੂਰ ਦਾ ਜਿਹੜਾ ਸੀਗਾ ਵਿਰੋਧੀ ਦਰ ਵੱਲੋਂ ਮੁੱਦਾ ਚ ਕਿਹਾ ਗਿਆ ਸੀ ਉਹ ਦੋ ਦਿਨ ਸੰਸਦ ਦੇ ਚਰਚਾ ਹੋਈ ਤਖਦਮ ਹੋ ਗਿਆ ਇਸੇ ਤਰ੍ਹਾਂ ਹੀ ਅ ਸਰ ਦਾ ਮੁੱਦਾ ਸੀਗਾ ਜੇਕਰ ਇਹਦੇ ਉੱਤੇ ਡਿਸਕਸ ਹੋ ਜਾਂਦੀ ਨਾਲੇ ਲੋਕਾਂ ਦੇ ਮਨਾਂ ਦੇ ਵਿੱਚੋਂ ਨਿਕਲ ਜਾਂਦਾ ਕਿ ਅਪਾਰਦਰਸ਼ਤਾ ਹੈ ਕੀ ਆ ਹੋ ਕੀ ਰਿਹਾ ਸੋ ਉਹ ਇੱਕ ਕੁਐਸਚਨ ਮਾਰਕ ਹੀ ਰਹਿ ਗਿਆ ਇਹ ਇਹਦੇ ਉੱਤੇ ਜਿਹੜੇ ਵਿਰੋਧੀ ਧਿਰ ਦਾ ਕੋਈ ਮੁੱਦੇ ਹੈਗੇ ਆ ਜਾਂ ਸ਼ੰਕਾਵਾਂ ਹੁੰਦੀਆਂ ਉਹਦੇ ਉੱਤੇ ਵੀ ਟਾਈਮ ਤਾਂ ਸਦਾਧਾਰੀ ਨੂੰ ਵੱਧ ਮਿਲਣਾ ਹੁੰਦਾ ਕਿਉਂਕਿ ਉਹਨਾਂ ਦੇ ਮੈਂਬਰ ਜ਼ਿਆਦੇ ਹੁੰਦੇ ਆ ਪਰ ਉਹਦੇ ਵਿੱਚ ਜਿਹੜੀ ਅ ਲੋਕਾਂ ਨੂੰ ਜਿਹੜਾ ਹੈਗਾ ਉਹ ਪਤਾ ਲੱਗ ਜਾਂਦਾ ਕਿ ਗੱਲ ਕੀ ਆ ਰੌਲਾ ਕੀ ਆ ਕੀ ਗੜਬੜੀ ਆ ਪਰ ਅਫਸੋਸ ਹੈ ਕਿ ਨਾ ਚਰਚਾ ਹੋਣ ਕਰਕੇ ਇਹ ਜਿਹੜਾ ਸੈਸ਼ਨ ਆ ਇਹ ਵੀ ਜਿਹੜਾ ਬਿਨਾ ਕਿਸੇ ਜਿਹੜੇ ਬਿਲ ਜਿਹੜੇ ਹੈਗੇ ਆ ਪਾਸ ਹੋਇਆ ਉਹਨਾਂ ਦੇ ਉੱਤੇ ਇੱਕ ਬਿਲ ਦੇ ਉੱਤੇ ਵੀ ਚਰਚਾ ਨਹੀਂ ਹੋਈ ਇਹ ਬੜੀ ਮਾੜੀ ਗੱਲ ਆ ਕਿਉਂਕਿ ਬਿਨਾ ਚਰਚਾ ਤੋਂ ਜਦੋਂ ਬਿਲ ਪਾਸ ਹੁੰਦੇ ਉਹਦੇ ਵਿੱਚ ਬਹੁਤ ਕਮੀਆਂ ਰਹਿ ਜਾਂਦੀਆਂ ਕੋਈ ਵਿਰੋਧੀ ਧਰਨੇ ਉਹ ਕਮੀਆਂ ਜੜੀਆਂ ਜਿਹੜੇ ਫਿਗਰ ਜਾਂ ਦਾਵਾਵਾਂ ਹੁੰਦੀਆਂ ਉਹ ਉਠਾਉਣੀਆਂ ਹੁੰਦੀਆਂ ਤੇ ਵਿਰੋਧੀ ਦਰਵਾਕ ਓਟ ਕਰ ਜਾਂਦਾ ਹੈ ਕਰਕੇ ਜਿਹੜੇ ਬਿੱਲ ਪਾਸ ਹੋਏ ਆ ਉਹ ਬਿਨਾਂ ਚਰਚਾ ਤੋਂ ਹੋਏ ਇਹ ਵੀ ਬਹੁਤ ਮਾੜੀ ਗੱਲ ਸਰ ਬਿੱਲ ਪਾਸ ਕੀ ਆਪਨੇ ਬਾਤ ਕਰੀ ਜਿਸ ਮੇਂ ਔਨਲਾਈਨ ਗੇਮਿੰਗ ਕੀ ਬਾਤ ਕਰੇ ਜਾਂ ਸੰਵਿਧਾਨ ਮੇਂ 130 ਮੇਂ ਬਦਲਾਅ ਕਰਨੇ ਕੀ ਬਾਤ ਕਰੇ ਉਹ ਬਿੱਲ ਪੇਸ਼ ਕੀ ਗਏ ਹੈ ਕਿਸ ਤਰੀਕੇ ਸੇ ਆਪ ਦੇਖੋ ਕਿਉਂਕਿ ਉਹ ਬਿੱਲ ਹਜੇ ਪੇਸ਼ ਕੀਤੇ ਆ ਉਹਦੇ ਉਤੇ ਚਰਚਾ ਹੋਊਗੀ ਆਉਣ ਵਾਲੇ ਸੈਸ਼ਨ ਦੇ ਵਿੱਚ ਫਿਰ ਉਹਦੇ ਉਤੇ ਜਿਹੜੀਆਂ ਵੀ ਸਮੱਸਿਆ ਜਿਹੜੀਆਂ ਹੈ ਆ ਇਹਨਾਂ ਹੀ ਚਿੰਤਾਵਾਂ 'ਮਾਮਾ ਉੱਤੇ ਚਰਚਾ ਹੋ ਗਈ ਸਗੋਂ ਚਰਚਾ ਹੋ ਕੇ ਬਿਲ ਪਾਸ ਹੋਵੇ ਤੋ ਦਾ ਲੋਕਾਂ ਨੂੰ ਵੱਧ ਫਾਇਦਾ ਮਣਦਾ ਉਹਦਾ ਮੈਸਜੂਜ ਨਹੀਂ ਹੁੰਦਾ ਕਿਉਂਕਿ ਜਿਹੜੀਆਂ ਕਮੀਆਂ ਪੈਸੀਆਂ ਸੰਸਦ ਦੇ ਵਿੱਚ ਚਰਚਾ ਦੇ ਵਿੱਚ ਹੀ ਪਤਾ ਲੱਗ ਜਾਂਦਾ ਉਹਨੂੰ ਉਹਨੂੰ ਜੁਆਇੰਟ ਜਿਹੜੀ ਪਾਰਲੀਮੈਂਟਰੀ ਕਮੇਟੀ ਉਹਦੇ ਵਿੱਚ ਭੇਜਿਆ ਜਾ ਸਕਦਾ ਉਹਦੇ ਵਿੱਚ ਜਿਹੜੇ ਬਦਲਾਅ ਕਰਕੇ ਉਹਨੂੰ ਦੁਬਾਰਾ ਲਿਆਂਦਾ ਜਾ ਸਕਦਾ ਜਦੋਂ ਬਿਨਾਂ ਚਰਚਾ ਤੋਂ ਹੀ ਚੱਲੇ ਜਾਂਦਾ ਉਹਦੇ ਖਲਤ ਰਿਜ਼ਲਟ ਵੀ ਕਈ ਵਾਰ ਨਿਕਲਦੇ ਆ